ਜਿਵੇਂ ਹੁਣ ਤੁਹਾਡੀ ਇਹ ਚੀਜ਼ ਚੱਲੇਗੀ, ਸਿਆਸਤ ਦੇ ਨਾਲ ਬੜੀਆਂ ਚੀਜ਼ਾਂ ਜੁੜ ਜਾਂਦੀਆਂ ਨੇ। ਨਿੱਜੀ ਜ਼ਿੰਦਗੀ ਕੀ ਹੈ ਤੁਹਾਡੀ? ਇਮੋਸ਼ਨਲ ਕਦੇ ਹੁੰਦਾ ਹੈ ਕਿ ਬੰਦਾ, ਕਿਉਂਕਿ ਲੋਕਾਂ ਨਾਲ ਮਿਲਦਾ ਹੈ, ਬੜੇ ਲੋਕ ਦੁੱਖ ਸੁੱਖ ਦੱਸਦੇ ਨੇ, ਤੁਹਾਡੀ ਨਿੱਜੀ ਜ਼ਿੰਦਗੀ ਕੀ ਕਹਿੰਦੀ ਹੈ ਉਸ ਚੀਜ਼ ਨੂੰ ਕਿ ਇਹ ਜ਼ਿੰਦਗੀ ਸਫ਼ਰ ਮੇਰੇ ਬਾਪੂ ਨੇ ਹੰਢਾਇਆ, ਮੈਂ ਹੰਢਾ ਰਿਹਾ, ਮੇਰੇ ਅੱਗੇ ਬੱਚੇ ਦੇਖ ਰਹੇ ਨੇ ਸਾਰੇ?
ਦੇਖੋ ਕਿ ਆਦਮੀ ਨੂੰ ਜ਼ਿੰਦਗੀ ਦੇ ਵਿੱਚ ਆਪਣੇ ਵੱਲੋਂ ਹਮੇਸ਼ਾ ਇਮਾਨਦਾਰੀ ਦੇ ਨਾਲ ਜ਼ਿੰਦਗੀ ਬਤੀਤ ਕਰਨੀ ਚਾਹੀਦੀ ਹੈ।
ਹੂੰ ਹੂੰ
ਅਮੀਰੀ ਗਰੀਬੀ ਦਾ ਕੋਈ ਇਹ 'ਚ ਰੋਲ ਨਹੀਂ ਹੈਗਾ।
ਹੂੰ
ਹਰ ਆਦਮੀ ਜੋ ਹੈ, ਮੇਰੇ ਪਿਤਾ ਜੀ ਇੱਕ ਮਜ਼ਦੂਰ ਸਨ।
ਹੂੰ
ਉਹਨਾਂ ਨੇ ਪਾਇਨੀਅਰ ਸਪੋਰਟਸ ਨੂੰ as a worker, as a labourer ਕੰਮ ਸ਼ੁਰੂ ਕੀਤਾ।
ਹੂੰ ਹੂੰ
ਉਹਨਾਂ ਨੇ ਆਸਤਾ ਆਸਤਾ ਆਪਣਾ ਕਾਰੋਬਾਰ ਸ਼ੁਰੂ ਕਰਦੇ ਹੋਏ ਅਸੀਂ ਉਹਦੇ ਨਾਲ ਸਹਿਯੋਗ ਕੀਤਾ।
ਹੂੰ ਹੂੰ
ਅੱਜ ਸਾਡਾ ਸਪੋਰਟਸ ਇੰਡਸਟਰੀ ਦਾ ਬਿਜ਼ਨਸ ਹੈ।
ਜੀ ਹੂੰ
ਅਸੀਂ ਐਕਸਪੋਰਟ ਕਰਨੇ ਆ, ਸਾਡਾ ਕਾਫੀ ਦੇਸ਼ਾਂ ਵਿੱਚ ਬਾਹਰ ਮਾਲ ਜਾਂਦਾ ਹੈ ਔਰ ਪਰਮਾਤਮਾ ਦੀ ਕਿਰਪਾ ਹੈਗੀ ਹੈ, ਅਸੀਂ ਆਪਣੀ ਮਿਹਨਤ ਦੀ ਕਮਾਈ ਦੇ ਨਾਲ ਆਪਣਾ ਪਰਿਵਾਰ ਪਾਲ ਰਹੇ ਹਾਂ।
ਹੂੰ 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 ਹੂੰ
ਉਹਦੇ ਨਾਲ ਸਾਨੂੰ ਇਸ ਗੱਲ ਦਾ ਬੜਾ ਖੁਸ਼ੀ, ਪਰਮਾਤਮਾ ਦਾ ਸ਼ੁਕਰ ਕਰਨੇ ਆ ਕਿ ਸਾਡੇ ਕਾਰਨ ਦੋ ਚਾਰ ਸੌ ਪਰਿਵਾਰ ਜਿਹੜਾ ਸਾਡੇ ਨਾਲ ਕੰਮ ਕਰਦਾ ਹੈ, ਡਾਇਰੈਕਟ ਇਨਡਾਇਰੈਕਟ ਇਨਵੋਲਵ ਹੈਗਾ, ਉਹਨਾਂ ਨੂੰ ਵੀ ਰੋਜ਼ਗਾਰ ਮਿਲਦਾ ਹੈ ਔਰ ਉਹਨਾਂ ਦਾ ਪਰਿਵਾਰ ਚੱਲਦਾ ਹੈ।
ਹੂੰ ਹੂੰ ਹੂੰ
ਸਾਨੂੰ ਇਸ ਗੱਲ ਦਾ ਬੜਾ ਮਾਣ ਹੈਗਾ, ਖੁਸ਼ੀ ਹੈ।
ਭਗਤ ਜੀ, ਤੁਸੀਂ ਕਦੇ ਮਾੜਾ ਟਾਈਮ ਦੇਖਿਆ ਜਾਂ ਤੁਹਾਡੇ ਫਾਦਰ ਸਾਹਿਬ ਨੇ ਦੇਖਿਆ ਹੋਵੇ ਮਾੜਾ ਟਾਈਮ ਕਿ ਹੱਥ ਖੜੇ ਹੋ ਗਏ ਹੋਣ ਵੀ ਤਸੱਲੀ ਹੋ ਗਈ ਹੋਵੇ ਬਸ ਹੁਣ ਇਸ ਤੋਂ ਅੱਗੇ ਕੁਝ ਨਹੀਂ ਹੈ?
ਨਹੀਂ, ਮਤਲਬ ਕਿ ਜਿਹੜਾ ਹੈਗਾ ਤੁਹਾਨੂੰ ਮੈਂ ਪਹਿਲੇ ਹੀ ਕਿਹਾ ਕਿ ਪਿਤਾ ਜੀ ਨੇ ਆਪਣੀ ਜ਼ਿੰਦਗੀ ਦੇ ਵਿੱਚ ਸਾਰੇ ਦੌਰ ਦੇਖੇ, ਮਜ਼ਦੂਰੀ ਕੀਤੀ, ਮਿਹਨਤ ਕੀਤੀ।
ਹੂੰ ਕੋਈ ਇਹੋ ਜਿਹਾ ਇਨਸੀਡੈਂਟ ਜਿਹੜਾ ਵਾਕਈ ਜਿਹਨੇ ਵਾਕਈ ਗੱਲ ਕਰਾਤੀ ਹੋਵੇ ਵੀ ਹਾਂ ਇਹ ਬਹੁਤ ਮਾੜਾ ਹੋ ਰਿਹਾ ਇਸ ਤਰੀਕੇ ਨਾਲ?
ਨਹੀਂ, ਮਾੜਾ ਕੀ ਹੈ, ਆਦਮੀ ਜਿਹੜਾ ਆਦਮੀ ਸੈਟਿਸਫਾਈ ਹੁੰਦਾ ਹੈਗਾ ਆਪਣੀ ਜ਼ਿੰਦਗੀ ਦੇ ਵਿੱਚ, ਜੋ ਪਰਮਾਤਮਾ ਦਿੰਦਾ ਉਹਦੇ 'ਚ ਖੁਸ਼ ਰਹਿੰਦਾ ਹੈਗਾ, ਉਹ ਹਮੇਸ਼ਾ ਜੈਸੇ ਵੀ ਹਾਲਾਤ ਹੋਣ ਉਹਨੂੰ ਐਡਜਸਟ ਕਰਦਾ ਹੈਗਾ।
ਹੂੰ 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 ਤੁਸੀਂ ਸੰਤੁਸ਼ਟ ਹੋ ਤੁਸੀਂ ਹੁਣ ਵੀ?
ਇਸ ਵਿੱਚ ਕੋਈ ਮੈਂ ਆਪਣੀ ਜ਼ਿੰਦਗੀ ਤੋਂ ਬਹੁਤ ਸੰਤੁਸ਼ਟ ਹੈਗਾ, ਪਰਮਾਤਮਾ ਦੀ ਬਹੁਤ ਕਿਰਪਾ ਹੈਗੀ ਹੈ।
ਹੂੰ
ਕੋਸ਼ਿਸ਼ ਹੁੰਦੀ ਹੈਗੀ ਹੈ ਕਿ ਹਰ ਕਿਸੇ ਦਾ ਕੁਛ ਨਾ ਕੁਛ ਸਹਿਯੋਗ ਕੀਤਾ ਜਾਵੇ, ਕੁਛ ਨਾ ਕੁਛ ਮਦਦ ਕੀਤੀ ਜਾਵੇ ਜਿੰਨੇ ਜੋਗੇ ਹੈਗੇ ਆ।
ਹੂੰ ਹੂੰ ਹੂੰ
ਸੋ ਸਾਡੇ ਘਰ ਅਗਰ ਕੋਈ ਆਉਂਦਾ ਹੈਗਾ ਤਾਂ ਕੋਈ ਦੁਖੀ ਨਾ ਜਾਵੇ, ਕਿਸੇ ਦੂਜੇ ਦੇ ਦੁੱਖ 'ਚ ਸ਼ਾਮਲ ਹੋਣ ਹੋਣਾ ਸਾਡੇ ਵਾਸਤੇ ਖੁਸ਼ੀ ਦੀ ਗੱਲ ਹੁੰਦੀ ਹੈ, ਕਿਉਂਕਿ ਸਾਡੇ ਵਾਸਤੇ ਸਾਰਾ ਸਮਾਜ ਇੱਕ ਹੈ।
ਹੂੰ ਹੂੰ
ਖੁਸ਼ੀ ਗਮੀ 'ਚ ਜਾਣਾ ਸਾਡਾ ਇਹੋ ਹੀ, ਪਿਤਾ ਜੀ ਦਾ ਵੀ ਇਹੋ ਰਿਹਾ ਜ਼ਿੰਦਗੀ ਦਾ ਦਿਨਚਰਿਆ ਔਰ ਮੇਰਾ ਵੀ ਉਹਦੇ ਨਾਲ ਇੱਦਾਂ ਹੀ ਹੈਗਾ।
ਹੂੰ ਜੀ
ਅੱਜ ਵੀ ਮੈਂ ਮਤਲਬ ਕਿ ਪਾਰਟਲੀ ਮੈਂ ਫੁੱਲ ਟਾਈਮ ਸੇਵਾ ਕਰ ਰਿਹਾ ਔਰ ਉਹਦੇ ਬਾਅਦ ਜੋ ਹੈ ਮੇਰੇ ਬੱਚੇ ਜੋ ਹਨ ਉਹ ਵੈਲ ਸੈਟਲ ਹਨ, ਮੇਰੇ ਬੱਚੇ ਵੈਲ ਕੁਆਲੀਫਾਈਡ ਹਨ।
ਹੂੰ ਹੂੰ ਬਿਲਕੁਲ।
ਮੇਰੇ ਦੋਨੋਂ ਬੇਟੇ ਐਮ ਬੀ ਏ ਹਨ ਔਰ ਬਿਜ਼ਨਸ ਡੀਲ ਕਰਦੇ ਹਨ, ਦੁਨੀਆ 'ਤੇ ਵਿਦੇਸ਼ਾਂ 'ਚ ਜਾਂਦੇ ਹਨ, ਸਫ਼ਰ ਕਰਦੇ ਹਨ ਔਰ ਆਪਣਾ ਕਾਰੋਬਾਰ ਕਰਦੇ ਹਨ।
ਹੂੰ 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 ਹੂੰ
ਸੋ ਅਸੀਂ ਰਾਜਨੀਤੀ ਨੂੰ ਕੋਈ ਆਪਣਾ ਧੰਦਾ ਨਹੀਂ ਬਣਾਇਆ।
ਬਿਲਕੁਲ।
ਜਿਨ੍ਹਾਂ ਲੋਕਾਂ ਕੋਲ ਅਸੀਂ ਦੇਖੀਦਾ ਕਿ ਜਿਨ੍ਹਾਂ ਲੋਕਾਂ ਕੋਲ ਕਦੇ ਸਕੂਟਰ ਨਹੀਂ ਹੁੰਦਾ, ਕਦੇ ਕੋਈ ਸਾਈਕਲ ਨਹੀਂ ਸੀ ਹੁੰਦੀ, ਜਿਹਨਾਂ ਦਾ ਬੁਰਾ ਹਾਲ ਹੁੰਦਾ ਸੀ, ਲੋਕੀ ਉਹਨਾਂ ਪਿੱਛੇ ਪਿੱਛੇ ਭੱਜਦੇ ਹਨ ਸਾਡੇ ਪੈਸੇ ਦੇ।
ਹੂੰ ਹੂੰ
ਜੇ ਲੋਕਾਂ ਦੇ ਪੈਸੇ ਦੇਣੇ ਹੁੰਦੇ ਹਨ, ਲੋਕੀ ਉਹਨਾਂ ਕੋਲ ਪੈਸੇ ਮੰਗਦੇ ਹਨ, ਪੈਸੇ ਲੈ ਕੇ ਵਾਪਸ ਨਹੀਂ ਸੀ ਕਰਦੇ।
ਹੂੰ ਹੂੰ ਹੂੰ
ਉਹ ਰਾਜਨੀਤੀ 'ਚ ਆ ਕੇ ਜੋ ਦੇਖੀਦਾ ਕਿ ਕਾਰਾਂ ਵੀ ਆ ਜਾਂਦੀਆਂ, ਟੋਰ ਟੱਪਾ ਵੀ ਹੋ ਜਾਂਦਾ ਹੈ, ਬਿਲਡਿੰਗਾਂ ਬਣਨ ਲੱਗ ਪੈਂਦੀਆਂ ਨੇ।
ਹੂੰ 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 ਇਹ ਕੌਣ ਕੌਣ ਨੇ ਇਹ
ਸੋ ਇਹਨਾਂ ਲੋਕਾਂ 'ਤੇ ਜਿਹੜੇ ਇਹ ਜਿਹੜੇ ਸਮਾਜ 'ਚ ਇੱਦਾਂ ਦੇ ਲੀਡਰ ਹੈਗੇ ਨੇ, ਜਿਹੜੇ ਉਹਨਾਂ ਨੂੰ ਸਾਰੀ ਦੁਨੀਆ ਜਾਣਦੀ ਹੈ, ਜਿਹੜੇ ਵੀ ਲੀਡਰ ਹੈਗੇ ਨੇ, ਸੋ ਜਿੱਦਾਂ ਜਿਹੜੇ ਇੱਦਾਂ ਦੇ ਲੀਡਰ ਨੇ ਮੈਂ ਉਹਨਾਂ ਨੂੰ ਲਾਈਕ ਨਹੀਂ ਕਰਦਾ।
ਹੈਗੇ ਇੱਥੇ ਜਲੰਧਰ 'ਚ? ਹੂੰ
ਔਰ ਪਰਮਾਤਮਾ ਨੇ ਜੇ ਤੁਹਾਨੂੰ ਮੌਕਾ ਦਿੱਤਾ ਹੈਗਾ, ਤੁਹਾਨੂੰ ਪਰਮਾਤਮਾ ਅਗਰ ਕਾਉਂਸਲਰ ਬਣਾਉਂਦਾ ਹੈ, ਐਮ ਐਲ ਏ ਬਣਾਉਂਦਾ ਹੈਗਾ, ਐਮ ਪੀ ਬਣਾਉਂਦਾ ਹੈਗਾ, ਤੁਸੀਂ ਜਨਤਾ ਦੇ ਧੰਨਵਾਦੀ ਹੋਵੋ। ਤੁਹਾਡਾ ਸਿਰ ਜਿਸ ਦਰਖਤ ਨੂੰ, ਜਿਸ ਵ੍ਰਿਕਸ਼ ਨੂੰ ਫਲ ਲੱਗਾ ਹੁੰਦਾ ਉਹ ਝੁਕਿਆ ਹੁੰਦਾ।
ਹੂੰ
ਜਿਹੜਾ ਫੋਕਾ ਹੁੰਦਾ ਨਾ ਦਰਖਤ, ਉਹ ਆਕੜਿਆ ਹੁੰਦਾ, ਉਹਦੇ ਪੱਲੇ ਕੁਝ ਨਹੀਂ ਹੁੰਦਾ ਹੈਗਾ। ਇਸ ਕਰਕੇ ਹਮੇਸ਼ਾ ਆਦਮੀ ਨੂੰ ਨਿਉ ਕੇ, ਸਿਰ ਝੁਕਾ ਕੇ ਜ਼ਿੰਦਗੀ ਬਤੀਤ ਕਰਨੀ ਚਾਹੀਦੀ ਹੈ, ਕਿਉਂਕਿ ਇਹੋ ਹੀ ਸਾਨੂੰ ਪਰਮਾਤਮਾ ਨੇ ਸਿਖਾਇਆ।
ਹੂੰ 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 ਬਿਲਕੁਲ। ਸਰ, ਹੁਣ ਜ਼ੋਰ ਪੂਰਾ ਲੱਗਣਾ ਤੁਹਾਡਾ ਵੀ, ਮਾਨ ਸਾਹਿਬ ਹੋਰਾਂ ਦਾ ਵੀ, ਕਹਿੰਦੇ ਜੇ ਸੀਟ ਨਾ ਨਿਕਲੀ, ਕਹਿੰਦੇ ਬੇਇੱਜ਼ਤੀ ਬੜੀ ਵੱਡੀ ਹੋਣੀ ਹੈ ਪਾਰਟੀ ਦੀ ਵੀ ਇਸ ਤਰੀਕੇ ਨਾਲ ਸੀਟਾਂ ਨਹੀਂ ਕੱਢ ਪਾਏ ਜਲੰਧਰ ਦੇ ਵਿੱਚ ਜਾਂ ਕਿਤੇ ਹੋਰ ਵੀ ਕਿਤੇ ਜਿਮਨੀ ਚੋਣਾਂ ਹੋਣੀਆਂ ਪੰਜਾਬ ਦੇ ਵਿੱਚ। ਕੀ ਲੱਗਦਾ ਕਿ ਉਹ ਬੇਇੱਜ਼ਤੀ ਦਾ ਸਾਹਮਣਾ ਕਰਨਾ ਪੈ ਸਕਦਾ ਜਾਂ ਉਸ ਤੋਂ ਪਹਿਲਾਂ ਹੀ ਜਿੱਤ ਪ੍ਰਾਪਤ ਕਰ ਲਓਗੇ?
ਮੈਂ ਤੁਹਾਨੂੰ ਪਹਿਲੇ ਵੀ ਕਿਹਾ ਹੈਗਾ ਭਾਈ ਸਾਹਿਬ ਕਿ ਜਿਹੜਾ ਹੈਗਾ ਨਾ, ਇਹ ਜਿਹੜੀ ਸੀਟ ਹੈਗੀ ਹੈ, ਇਹ ਆਮ ਆਦਮੀ ਪਾਰਟੀ ਨੇ ਬਹੁਤ ਭਾਰੀ ਬਹੁਮਤ ਨਾਲ ਜਿੱਤਣੀ ਹੈ।
ਜਿੱਤਣੀ ਹੈ। ਬੀਜੇਪੀ ਵੀ ਕਹਿ ਰਹੀ ਹੈ, ਕਹਿੰਦੇ ਅਸੀਂ ਵੀ ਜਿੱਤ ਜਾਂਗੇ।
ਦੇਖੋ, ਉਹਨਾਂ ਦਾ ਕੋਈ ਮਤਲਬ ਨਹੀਂ ਹੈਗਾ। ਜਨਤਾ ਇਤਨੀ ਸਮਝਦਾਰ ਹੈਗੀ ਹੈ ਕਿ ਜਨਤਾ ਦਾ ਫੈਸਲਾ ਤੁਹਾਨੂੰ ਮੰਨਣਾ ਚਾਹੀਦਾ ਹੈਗਾ, ਕਿਉਂਕਿ ਜਨਤ ਜਿਹੜੇ ਪਿੱਛੇ ਵੋਟਾਂ ਪਈਆਂ ਹੈਗੀਆਂ ਲੋਕ ਸਭਾ ਦੀਆਂ, ਉਹ ਵਿਧਾਨ ਸਭਾ 'ਚ ਨਹੀਂ ਪੈਣੀਆਂ।
ਹੂੰ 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 ਹੂੰ
ਵਿਧਾਨ ਸਭਾ ਔਰ ਲੋਕ ਸਭਾ ਇਲੈਕਸ਼ਨ ਟੋਟਲੀ ਡਿਫਰੈਂਟ ਹੁੰਦਾ ਹੈਗਾ।
ਡਿਫਰੈਂਟ। ਹੂੰ ਪਾਰਲੀਮੈਂਟ ਤੇ ਵਿਧਾਨ ਸਭਾ ਦੇ ਵਿੱਚ।
ਮੈਨੂੰ ਯਾਦ ਹੈਗਾ ਮੈਨੂੰ ਯਾਦ ਹੈਗਾ ਕਿ ਅਸੀਂ ਲੋਕ ਸਭਾ ਇਲੈਕਸ਼ਨ, ਮੇਰੇ ਪਿਤਾ ਜੀ ਹਲਕਾ ਵੀਹ ਵੀਹ ਹਜ਼ਾਰ ਤੇ ਹਾਰਦੇ ਰਹੇ ਨੇ, ਔਰ ਜਦੋਂ ਇਲੈਕਸ਼ਨ ਲੜਦੇ ਸਨ ਵਿਧਾਨ ਸਭਾ ਦਾ, ਉਹ ਦਸ ਦਸ ਹਜ਼ਾਰ ਤੇ ਜਿੱਤਦੇ ਰਹੇ ਨੇ।
ਹੂੰ ਜੀ ਹੂੰ ਜਿੱਤਦੇ ਰਹੇ ਨੇ। ਹੂੰ
ਸੋ ਜਨਤਾ ਬਹੁਤ ਸਿਆਣੀ ਹੈਗੀ, ਉਹਨੂੰ ਪਤਾ ਕਿ ਇਹ ਇਲੈਕਸ਼ਨ ਜਿਹੜਾ ਕਾਹਦੇ ਵਾਸਤੇ ਹੋ ਰਿਹਾ।
ਹੂੰ
ਇਹ ਇਲੈਕਸ਼ਨ ਹੁਣ ਜਿਹੜਾ ਵਿਧਾਨ ਸਭਾ ਜਲੰਧਰ ਵੈਸਟ ਵਿੱਚ ਹੋ ਰਿਹਾ ਹੈਗਾ, ਇਹ ਮੌਜੂਦਾ ਸਰਕਾਰ ਦਾ ਵਿਧਾਇਕ ਚੁਣਨ ਵਾਸਤੇ ਹੋ ਰਿਹਾ ਹੈ, ਤਾਂ ਕਿ ਸਰਕਾਰ ਕੋਲੋਂ ਜਿਹੜੀ ਜਨਤਾ ਹੈਗੀ ਉਹਦੇ ਕੰਮ ਕੋਈ ਕਰਾ ਸਕੇ।
ਹੂੰ ਹੂੰ
ਬਾਕੀ ਕਿਸੇ ਨੇ ਕੋਈ ਕੰਮ ਨਹੀਂ ਕਰਾ ਪਾਣਾ ਔਰ ਨਾ ਹੀ ਉਹਨਾਂ ਕੋਲ ਕੋਈ ਪਾਵਰ ਹੋਣੀ ਹੈ।
ਹੂੰ ਹੂੰ
ਪਹਿਲੇ ਵੀ ਕੁਛ ਇੱਥੇ ਐਮ ਐਲ ਏ ਹੈਗੇ ਨੇ ਜਿਹੜੇ ਕਿ ਦੂਜੀਆਂ ਪਾਰਟੀਆਂ ਦੇ ਨੇ, ਉਹਨਾਂ ਦੀ ਕੋਈ ਸੁਣਵਾਈ ਨਹੀਂ ਹੈਗੀ ਔਰ ਉਹਨਾਂ ਦਾ ਕੋਈ ਕੰਮ ਨਹੀਂ ਹੋ ਰਿਹਾ, ਉਹ ਕਿਤੇ ਜਾਂਦੇ ਨਹੀਂ ਹੈਗੇ।
ਹੂੰ ਹੂੰ ਹੂੰ
ਜਦੋਂ ਕਿਸੇ ਦੀ ਸੁਣਵਾਈ ਨਾ ਹੋਏ ਫਿਰ ਜਾਣਾ ਹੀ ਬੰਦ ਕਰ ਦਿੰਦਾ।
ਹੂੰ ਹੂੰ
ਨਾ ਉਹ ਲੋਕਾਂ 'ਚ ਜਾ ਰਹੇ ਨੇ, ਉਹ ਨਾ ਸਰਕਾਰੀ ਦਰਬਾਰੇ ਜਾ ਰਹੇ ਨੇ, ਉਹ ਘਰ ਬੈਠ ਗਏ ਨੇ। ਇੱਦਾਂ ਜਨਤਾ ਨਹੀਂ ਚਾਹੁੰਦੀ ਕਿ ਅਸੀਂ ਇੱਕ ਹੋਰ ਘਰ ਬੈਠਣ ਵਾਲਾ ਬੰਦਾ ਕੋਈ ਚੁਣ ਲਈਏ।
ਹੂੰ
ਜਨਤਾ ਨੂੰ ਚਾਹੀਦਾ ਬੰਦਾ ਉਹ ਜਿਹੜਾ ਉਹਨਾਂ ਦੇ ਸਰਕਾਰ ਕੋਲੋਂ ਕੰਮ ਕਰਾਏ।
ਕਿੰਨੀ ਲੀਡ ਲੈ ਕੇ ਜਾਓਗੇ ਜਲੰਧਰ ਤੋਂ?
ਮੈਨੂੰ ਪੂਰਾ ਯਕੀਨ ਹੈਗਾ ਕਿ ਇਹ ਜੋ ਸਰਦਾਰ ਭਗਵੰਤ ਸਿੰਘ ਮਾਨ ਜੀ ਦੀਆਂ ਅੱਛੀਆਂ ਨੀਤੀਆਂ, ਉਹਨਾਂ ਦੇ ਕੀਤੇ ਹੋਏ ਕੰਮ, ਤਰਤਾਲੀ ਹਜ਼ਾਰ ਪਰਿਵਾਰਾਂ ਨੂੰ ਅੱਜ ਗੌਰਮੈਂਟ ਜੌਬ ਦੇ ਕੇ ਦੇਖੋ, ਅੱਜ ਇੱਕ ਰੁਪਈਆ ਵੀ ਨਹੀਂ ਲੱਗਾ।
ਹੂੰ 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 ਹੂੰ
ਅੱਜ ਤੱਕ ਸਾਡੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਉੱਪਰ ਕਿਸੇ ਨੇ ਇੱਕ ਰੁਪਈਏ ਦਾ ਵੀ ਇਲਜ਼ਾਮ ਭ੍ਰਿਸ਼ਟਾਚਾਰ ਦਾ ਨਹੀਂ ਲਗਾਇਆ।
ਹੂੰ
ਇਹ ਆਪਣੇ ਆਪ ਸਰਕਾਰ ਦੀ ਬੜੀ ਵੱਡੀ ਇੱਕ ਉਪਲਬਧੀ ਹੈ।
ਹੂੰ
ਇਸ ਨੂੰ ਵੇਖਦੇ ਹੋਏ ਲੋਕਾਂ ਨੇ ਜੋ ਵੋਟ ਹੈ ਇਸ ਵਾਰ ਜੋ ਪਾਣਾ ਹੈ, ਉਹ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੂੰ ਪਾਣਾ ਹੈ ਔਰ ਬਹੁਤ ਹੀ ਭਾਰੀ ਬਹੁਮਤ ਦੇ ਨਾਲ ਜਿਤਾਣਾ ਹੈ।
ਹੂੰ ਹੂੰ
ਬਾਕੀ ਲੋਕੀ ਜਿੰਨੀਆਂ ਮਰਜ਼ੀ ਗੱਲਾਂ ਕਰ ਲੈਣ ਔਰ ਉਹ ਕਿਸੇ ਟਾਈਮ ਪਰਸਨਲ ਟਿੱਪਣੀਆਂ ਕਰ ਲੈਣ।
ਹੂੰ
ਪਹਿਲੀ ਗੱਲ, ਇਲੈਕਸ਼ਨ ਪਾਰਟੀਆਂ ਦਾ ਹੁੰਦਾ, ਪਰ ਕੁਝ ਛੋਟੀ ਸੋਚ ਵਾਲੇ ਇਨਸਾਨ ਜਿਹੜੇ ਨੇ ਦੂਜੇ ਉੱਪਰ ਪਰਸਨਲ ਟਿੱਪਣੀਆਂ ਕਰਦੇ ਨੇ, ਇਹ ਜੋ ਹੈ ਉਹਨਾਂ ਦੀ ਅਕਲ ਦੀ ਦਰਸਾਉਂਦਾ ਕਿ ਇਸ ਇਨਸਾਨ ਨੂੰ ਕਿੰਨੀ ਅਕਲ ਹੈਗੀ ਹੈ।
ਹੂੰ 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 ਸਰ, ਲਾਸਟ ਤੇ ਨਾਲੇ ਸੁਨੇਹਾ ਲਵਾਂਗਾ ਇੱਕ, ਨਾਲੇ ਮੈਂ ਥੋੜਾ ਜਿਹਾ ਹਲਕਾ ਜਿਹਾ ਤੁਹਾਡੇ ਤੋਂ ਹਾਸਾ ਮਖੌਲ ਜਿਹਾ ਲੈ ਲਾਂਗਾ। ਕਹਿੰਦੇ ਟਾਪ ਪਵਾ ਦਾਂਗੇ, ਸ਼ਾਲ ਚਕਾ ਦਾਂਗੇ ਕਿ ਤਸੱਲੀ ਕਰਾ ਦਾਂਗੇ, ਤੁਸੀਂ ਕੀ ਕਰਾਓਗੇ?
ਟਾਪ ਕੀ ਚੀਜ਼ ਜੀ? ਟਾਪ
ਕਹਿੰਦੇ ਟਾਪ ਪਵਾ ਦਾਂਗੇ, ਸ਼ਾਲ ਚਕਾ ਦਾਂਗੇ, ਤਸੱਲੀ ਕਰਾ ਦਾਂਗੇ।
ਇਹ ਮੈਨੂੰ ਤੁਹਾਡਾ ਪਤਾ ਨਹੀਂ ਲੱਗਾ, ਤਸੱਲੀ ਕੀ ਇਹ ਜਿਹੜਾ ਹੈਗਾ। ਮੈਂ ਤੇ ਇੰਨਾ ਹੀ ਕਹਿਣਾ ਚਾਹਾਂਗਾ, ਜਨਤਾ ਨੂੰ ਅਪੀਲ ਕਰਾਂਗਾ, ਆਓ ਮੌਕੇ ਦੀ ਨਜ਼ਾਕਤ ਦੇਖਦੇ ਹੋਏ ਜਿਸ ਇਨਸਾਨ ਨੇ, ਔਰ ਈਵਨ ਮੇਰਾ ਖਿਆਲ ਹੈ ਸਾਡਾ ਬੀਜੇਪੀ ਨਾਲ ਤਾਂ ਮੁਕਾਬਲਾ ਨਹੀਂ ਹੈਗਾ, ਸਾਡਾ ਮੁਕਾਬਲਾ ਹੋਏਗਾ ਤੇ ਕਾਂਗਰਸ ਨਾਲ ਹੋਏਗਾ, ਠੀਕ ਹੈ।
ਹੂੰ ਹੂੰ ਕਾਂਗਰਸ ਨਾਲ। ਹੂੰ ਕਿਉਂਕਿ ਚੰਨੀ ਲੀਡ ਲੈ ਕੇ ਬਹੁਤ ਵੱਡੀ ਆ।
ਬੀਜੇਪੀ ਨਾਲ ਕੋਈ ਮੁਕਾਬਲਾ ਨਹੀਂ ਹੈਗਾ, ਕਾਂਗਰਸ ਨਾਲ ਮੁਕਾਬਲਾ ਹੈਗਾ ਹੈ ਜੀ, ਕਿਉਂਕਿ ਉਹ ਵੋਟਾਂ ਹੀ ਨੇ ਪਿੱਛੇ ਪਈਆਂ ਨੇ ਬੀਜੇਪੀ ਨੂੰ, ਉਹ ਮੋਦੀ ਸਾਹਿਬ ਨੂੰ ਵੋਟਾਂ ਪਈਆਂ ਨੇ, ਇਹਨਾਂ ਨੂੰ ਵੋਟਾਂ ਨਹੀਂ ਪਈਆਂ, ਠੀਕ ਹੈ।
ਹੂੰ ਓਕੇ। ਹੂੰ
ਇਸ ਕਰਕੇ ਜੋ ਹੈ ਸਾਡਾ ਮੁਕਾਬਲਾ ਕਾਂਗਰਸ ਨਾਲ ਹੈ, ਔਰ ਕਾਂਗਰਸ ਦਾ ਜਿਹੜਾ ਉਮੀਦਵਾਰ ਇੱਥੇ ਜਿੱਤਿਆ ਹੈਗਾ ਉਹ ਆਪਣੇ ਹਲਕੇ ਦੇ ਵਿੱਚ as a M L A ਆਪਣੀ ਜ਼ਮਾਨਤ ਵੀ ਨਹੀਂ ਬਚਾ ਪਾਇਆ।
ਹੂੰ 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 ਹੂੰ
ਇਸ ਕਰਕੇ ਉਹ ਹੁਣ ਜੋ ਮੌਕਾ ਇੱਥੇ ਆਇਆ ਹੈਗਾ, ਉਹ ਉਹਨਾਂ ਨੂੰ ਲੋਕਾਂ ਨੂੰ ਪਤਾ ਹੈ ਕਿ ਇਹਨਾਂ ਨੂੰ ਹੁਣ ਸਰਕਾਰ ਤੇ ਨਾ ਉੱਪਰ ਹੈਗੀ ਤੇ ਨਾ ਪੰਜਾਬ 'ਚ ਹੈਗੀ ਹੈ, ਤੇ ਆਓ ਅਸੀਂ ਜਿਹੜੀ ਸਰਕਾਰ ਮੌਜੂਦਾ ਪੰਜਾਬ 'ਚ ਹੈਗੀ ਹੈ ਉਹਨਾਂ ਨੂੰ ਵੋਟਾਂ ਪਾਈਏ ਔਰ ਉਹਨਾਂ ਦੇ ਉਮੀਦਵਾਰ ਨੂੰ ਜਿਤਾਈਏ।
ਹੂੰ ਹੂੰ
ਅਸੀਂ ਬਹੁਤ ਭਾਰੀ ਬਹੁਮਤ ਜਿੱਤਾਂਗੇ। ਪੰਜਾਬ ਦੀ ਜਨਤਾ ਅੱਜ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਮੁੱਖ ਮੰਤਰੀ ਪੰਜਾਬ ਦੀ ਫੈਨ ਹੈਗੀ ਹੈ, ਬਹੁਤ ਜ਼ਿਆਦਾ ਲੋਕੀ ਉਹਨੂੰ ਪਸੰਦ ਕਰ ਰਹੇ ਨੇ।
ਜੀ। ਹੂੰ
He is a big face in Punjab.
ਜੀ।
ਔਰ ਲੋਕੀ ਉਹਨਾਂ ਨੂੰ ਪਿਆਰ ਕਰਦੇ ਨੇ ਔਰ ਲੋਕਾਂ ਉਹਨਾਂ ਦੇ ਕੀਤੇ ਹੋਏ ਕੰਮਾਂ ਨੂੰ ਸ਼ਲਾਘਾ ਕਰਦੇ ਨੇ।
ਹੂੰ ਹੂੰ
ਇਹਨਾਂ ਕੋਲ ਦੂਜੀਆਂ ਪਾਰਟੀਆਂ ਕੋਲ ਕੰਮ ਕਰਨ ਨੂੰ ਹੈ ਕੀ, ਕਹਿਣ ਨੂੰ ਕੀ ਹੈਗਾ?
ਹੂੰ ਹੂੰ ਹੂੰ
ਨਾ ਕੁਛ ਕੀਤਾ ਹੈ ਤੇ ਨਾ ਕੁਛ ਕਰ ਸਕਦੇ ਨੇ, ਠੀਕ ਹੈ। ਇਹ ਕਾਮਨ ਸੈਂਸ ਦੀ ਗੱਲ ਹੈਗੀ ਹੈ ਕਿ ਲੋਕਾਂ ਨੇ ਸਰਕਾਰ ਨੂੰ ਵੋਟ ਪਾਉਣਾ ਹੈ। ਤੁਸੀਂ ਦੇਖਿਆ ਹੋਣਾ ਕਿ ਲੋਕੀ ਦੇਖੋ, ਉਹੀ ਉਮੀਦਵਾਰ ਜਿੱਥੇ ਜ਼ਮਾਨਤ ਜ਼ਬਤ ਹੋ ਗਈ, ਇੱਥੇ ਐਮਪੀ ਬਣ ਗਿਆ।
ਬਿਲਕੁਲ। ਹੂੰ ਬਿਲਕੁਲ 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 ਜੀ।
ਇਹ ਲੋਕਾਂ ਦਾ ਫੈਸਲਾ ਹੈ ਨਾ। ਇਸ ਕਰਕੇ ਜੋ ਹੈ ਵਿਧਾਨ ਸਭਾ ਦਾ ਇਲੈਕਸ਼ਨ ਜਿਹੜਾ ਹੁਣ ਹੋਣਾ ਹੈਗਾ, ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਉਮੀਦਵਾਰ ਭਾਰੀ ਬਹੁਮਤ ਜਿੱਤੇਗਾ। ਔਰ ਮੈਂ ਲੋਕਾਂ ਨੂੰ ਅਪੀਲ ਕਰਾਂਗਾ ਕਿ ਆਓ, ਕਿਤੇ ਗਲਤੀ ਨਹੀਂ ਕਰਨੀ।
ਹੂੰ
ਜਿਹੜੀ ਸਰਕਾਰ ਤੁਹਾਡੇ ਕੰਮ ਕਰ ਰਹੀ ਹੈ, ਅੱਗੋਂ ਵੀ ਤੁਸੀਂ ਕਰਾਉਣੇ ਨੇ, ਉਹ ਗਰੰਟਾਂ ਲੈ ਕੇ ਅਸੀਂ ਆਵਾਂਗੇ ਔਰ ਤੁਹਾਡੇ ਵਿਕਾਸ ਦੇ ਕੰਮ ਕਰਾਵਾਂਗੇ।
ਹੂੰ ਠੀਕ ਹੈ, ਬਹੁਤ ਸ਼ੁਕਰੀਆ ਸਰ, ਸਮਾਂ ਦਿੱਤਾ, ਕੀਮਤੀ ਸਮਾਂ ਤੁਹਾਡਾ ਜਿਹੜਾ ਸਾਡੇ ਚੈਨਲ ਨੂੰ।
ਤੁਹਾਡਾ ਬਹੁਤ ਬਹੁਤ ਤੁਹਾਡਾ ਧੰਨਵਾਦ ਭਾਈ ਸਾਹਿਬ, ਤੁਸੀਂ ਮਤਲਬ ਕਿ ਮੇਰਾ ਵਿਊ ਲੈਣ ਲਈ ਆਏ ਹੋ। ਬਹੁਤ ਬਹੁਤ ਧੰਨਵਾਦ, thank you very much.
ਬਹੁਤ ਸ਼ੁਕਰੀਆ। ਤਾਂ ਭਗਤ ਜੀ ਸਾਡੇ ਨਾਲ ਸੀਗੇ। ਐਮਐਲਏ ਦੀ ਤਿਆਰੀ ਹੋ ਰਹੀ ਹੈ, ਮੁੱਖ ਮੰਤਰੀ ਪੰਜਾਬ ਖੁਦ ਪ੍ਰਚਾਰ ਕਰਨਗੇ, ਸ਼ੁਰੂ ਦੇ ਵਿੱਚ ਦੱਸਿਆ, ਤੇ ਇਹਨਾਂ ਨੇ ਤਾਰੀਫ ਕੀਤੀ ਹੈ। ਇਹਨਾਂ ਨੇ ਇਹ ਵੀ ਕਹਿ ਦਿੱਤਾ ਕਿ ਜਿਹੜੀ ਪਿੱਛੇ ਵੋਟ ਪਈ ਹੈ ਮੈਂਬਰ ਆਫ ਪਾਰਲੀਮੈਂਟ ਦੀ, ਉਹ ਮੋਦੀ ਸਾਹਿਬ ਦੇ ਮੂੰਹ ਨੂੰ ਪਈ ਹੈ, ਇੱਥੇ ਜਿਹੜੇ ਤੁਰੇ ਫਿਰਦੇ ਨੇ ਉਹਨਾਂ ਦੇ ਮੂੰਹ ਨੂੰ ਨਹੀਂ। ਤੇ ਇਹਨਾਂ ਨੇ ਇਹ ਵੀ ਗੱਲ ਕਹਿ ਦਿੱਤੀ, ਕਈਆਂ ਨੇ ਸਕੂਟਰਾਂ, ਗੱਡੀਆਂ, ਹੋਰ ਬੜੀਆਂ ਚੀਜ਼ਾਂ ਬਣਾ ਲਈਆਂ, ਇਹਨਾਂ ਕੋਲ ਪਹਿਲਾਂ ਕੁਝ ਹੁੰਦਾ ਨਹੀਂ ਸੀਗੇ। ਤੇ ਹੋਰ ਬਹੁਤ ਵੱਡੇ ਸਵਾਲ ਨੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸਾਂਝਾ ਕਰਿਓ, ਕਿਉਂਕਿ ਜਲੰਧਰ ਦੇ ਵਿੱਚ ਮਾਹੌਲ ਪੂਰਾ ਗਰਮ ਹੋਏਗਾ। ਆਮ ਆਦਮੀ ਪਾਰਟੀ ਵਰਸਸ ਕਾਂਗਰਸ ਹੋਏਗੀ ਜਾਂ ਫਿਰ ਬੀਜੇਪੀ।